ਮੰਨ ਲਓ ਮੈਂ ਕਿਸੇ ਵੱਡੇ ਲੀਡਰ ਦਾ ਨਾਮ ਲਵਾਂ ਵੀ ਉਸ ਰਾਸ਼ੀ ਵਾਲਾ ਬੰਦਾ ਜਦੋਂ ਉਹ ਪੈਦਾ ਹੋਇਆ ਬੰਦਾ, ਮੰਨ ਲਓ ਫਾਰ ਐਗਜ਼ਾਮਪਲ ਇੱਕ ਪਾਰਟਿਕੂਲਰ ਟਾਈਮ ਦੇ ਵਿੱਚ ਪੈਦਾ ਹੋਇਆ, ਉਸ ਟਾਈਮ ਤੇ ਹਜ਼ਾਰਾਂ ਹੀ ਬੱਚੇ ਦੁਨੀਆ ਭਰ 'ਚ ਪੈਦਾ ਹੋਏ ਹੋਣਗੇ। ਜੇ ਇੱਕ ਬੜਾ ਪ੍ਰੋਮੀਨੈਂਟ ਲੀਡਰ ਇੱਕ ਜਗ੍ਹਾ ਤੇ ਪਹੁੰਚ ਗਿਆ, ਕਿ ਉਹ ਸਾਰੇ ਦੇ ਸਾਰੇ ਹਜ਼ਾਰਾਂ ਬੱਚੇ ਵੀ ਉੱਥੇ ਪਹੁੰਚਣਗੇ?
ਜੀ, ਇਹ ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਇੱਕੋ ਹੀ ਟਾਈਮ ਦੇ ਉੱਤੇ ਬਹੁਤ ਬੱਚੇ ਪੈਦਾ ਹੁੰਦੇ ਨੇ ਔਰ ਉਹਨਾਂ ਦੇ ਇਵੈਂਟਸ ਲਾਈਫ ਦੇ ਸੇਮ ਨਹੀਂ ਹੁੰਦੇ।
ਹਮ। ਹਾਂ, that's what my question is.
ਹਾਂ, ਉਹ ਇਸ ਤਰੀਕੇ ਨਾਲ ਹੁੰਦਾ। ਐਕਚੁਅਲੀ ਦੇ ਵਿੱਚ ਐਸਟ੍ਰੋਲੋਜੀ ਨੇ ਜਦੋਂ ਸਟਾਰਟ ਕਰਨਾ ਹੁੰਦਾ, ਜਦੋਂ ਬੱਚਾ ਅਹ, ਪਹਿਲਾ ਸਾਹ ਮਾਂ ਦੀ ਕੁੱਖ 'ਚ ਲੈਂਦਾ, ਉਦੋਂ ਹੀ ਉਹਦੇ ਕਰਮ ਸ਼ੁਰੂ ਹੋ ਜਾਂਦੇ ਨੇ।
ਅੱਛਾ।
ਔਰ ਉਹ ਉਹ ਡਿਪੈਂਡ ਕਰਦਾ ਕਿ ਉਹ ਪਿਛਲੇ ਜਨਮ 'ਚ ਕਿਹੋ ਜਿਹੇ ਕਰਮ ਕਰਕੇ ਆਇਆ, ਉਹਦੇ ਕਰਮਾਂ ਦੇ ਬੇਸ ਤੇ ਉਹ ਆਪਣੇ ਸਾਹਾਂ ਦੀ ਗਿਣਤੀ ਪੂਰੀ ਕਰਦਾ।
ਹਮ।
ਆਪਾਂ ਦੇਖਦੇ ਹਾਂ ਅਨਫੋਰਚੂਨੇਟਲੀ ਕਈ ਬੱਚੇ ਕੁੱਖ 'ਚ ਹੀ ਖਤਮ ਹੋ ਜਾਂਦੇ ਨੇ, ਕਈ ਜੰਮਣ ਤੋਂ ਬਾਅਦ ਖਤਮ ਹੋ ਜਾਂਦੇ ਨੇ, ਕਈ ਸੱਠ ਸਾਲ 'ਚ, ਸੱਤਰ ਸਾਲ 'ਚ, ਸੌ ਸਾਲ 'ਚ, ਬਲਕਿ ਸੌ ਸਾਲ ਵੀ ਟੱਪ ਜਾਂਦੇ ਨੇ।
ਹਮ। ਹਮ। ਹਮ।
ਇਹ ਸਾਰਾ ਕੁਝ ਡਿਪੈਂਡ ਕਰਦਾ ਤੁਹਾਡੇ ਪਿਛਲੇ ਜਨਮਾਂ ਦੇ ਕਰਮਾਂ ਨਾਲ, ਕਿਉਂਕਿ ਐਸਟ੍ਰੋਲੋਜੀ ਦੇ ਵਿੱਚ ਕਿਸਮਤ ਔਰ ਕਰਮ ਇਹੀ ਖੇਲ ਹੈ ਪੂਰਾ।
ਹੂੰ
ਕਈ ਵਾਰੀ ਕਰਮ ਕਹਿੰਦੇ ਕਿ ਮੈਂ ਜਿੱਤਣਾ ਤੇ ਕਿਸਮਤ ਕਹਿੰਦੀ ਮੈਂ ਜਿੱਤਣਾ। ਇਹਨਾਂ ਦੋਨਾਂ ਦਾ ਹੀ ਆਪਸ ਵਿੱਚ ਹਿਸਾਬ ਕਿਤਾਬ ਹੈ। ਇਸ ਲਈ ਜਿਹੜੇ ਬਹੁਤ ਮਹਾਨ ਐਸਟ੍ਰੋਲੋਜਰਸ ਹੈਗੇ ਆ, ਉਹ ਜਦੋਂ ਵੀ ਕਿਸੇ ਦਾ ਚਾਰਟ ਚੈੱਕ ਕਰਦੇ ਨੇ, ਦੋ ਹੀ ਪਲੈਨਟ ਚੈੱਕ ਕਰਦੇ ਨੇ, ਇੱਕ ਜੁਪੀਟਰ ਤੇ ਇੱਕ ਸੈਟਰਨ। ਜੁਪੀਟਰ ਤੁਹਾਡੀ ਕਿਸਮਤ ਦਾ ਗ੍ਰਹਿ ਹੈ ਤੇ ਸੈਟਰਨ ਤੁਹਾਡੀ ਕਰਮਾਂ ਦਾ ਗ੍ਰਹਿ ਹੈ।
ਹੂੰ
ਔਰ ਔਰ ਕਿਸਮਤ ਡਿਸਾਈਡ ਕਰਦੀ ਹੈ ਕਿ ਕਰਮ ਕਿਹੋ ਜਿਹੇ ਕਰਨੇ ਤੁਸੀਂ।
ਹੂੰ
ਤੇ ਇਸ ਲਈ ਸਾਡੀ ਜਿਹੜੀ ਐਸਟ੍ਰੋਲੋਜੀ ਦੇ ਅੰਦਰ ਸਭ ਤੋਂ ਵੱਡਾ ਜਿਹੜਾ ਯੋਗ ਆ, ਉਹ ਧਰਮ ਕਰਮ ਅਧਿਪਤੀ ਯੋਗ ਹੀ ਹੈਗਾ, ਕਿ ਇਨਸਾਨ ਦੇ ਅਗਰ ਧਰਮ ਦੀ ਅੰਦਰ ਪ੍ਰਿੰਸੀਪਲਸ ਹੈਗੇ ਆ ਤੇ ਉਹਦੀ ਜ਼ਿੰਦਗੀ ਦੇ ਕਰਮ ਬਹੁਤ ਵਧੀਆ ਹੋਣਗੇ।
ਹੂੰ। ਓਕੇ।
ਤੇ ਅਗਰ ਉਹਦੇ ਉਹਦੇ ਧਰਮ ਦੇ ਪ੍ਰਤੀ ਉਹਦਾ ਕਮਜ਼ੋਰ ਹੈ ਤੇ ਉਹ ਕਰਮ ਵੀ ਉਹਦੇ ਕਮਜ਼ੋਰ ਹੀ ਹੋਣਗੇ।
ਹੂੰ
ਜਿੱਦਾਂ ਕਿ ਮੈਂ ਐਗਜ਼ਾਮਪਲ ਦਿੰਦਾ ਕਿ ਕਾਫੀ ਲੋਕ ਜਿਹੜੇ ਅਹ, ਸਾਡੇ ਸਮਾਜ ਦੇ ਵਿੱਚ ਚੋਰ ਬਣ ਜਾਂਦੇ ਨੇ, ਠੱਗ ਬਣ ਜਾਂਦੇ ਨੇ, ਇਹਦਾ ਮਤਲਬ ਉਹਨਾਂ ਦੇ ਜਿਹੜੇ ਪ੍ਰਿੰਸੀਪਲ ਔਰ ਐਥਿਕਸ ਆ, ਉਹ ਵੀਕ ਹੈ।
ਇਹ ਵੀ ਗ੍ਰਹਿ ਕਰਕੇ ਹੈ।
ਇਹ ਵੀ ਗ੍ਰਹਿਾਂ ਕਰਕੇ ਹੈ, ਉਹ ਵੀਕ ਹੈ ਔਰ ਉਹਦੇ ਕਰਕੇ ਉਹਨਾਂ ਦੇ ਕਰਮ ਜਿਹੜੇ ਹੈਗੇ ਫਿਰ ਉਦਾਂ ਦੇ ਹੋ ਜਾਂਦੇ ਨੇ, ਉਹਨਾਂ ਨੂੰ ਮਾਹੌਲ ਉਦਾਂ ਦਾ ਮਿਲਦਾ।